ਬਾਰਾਂ ਤਾਰੀਖ ਨੂੰ ਅ, ਹੋ ਰਿਹਾ ਜੀ ਇਹਨਾਂ ਦਾ ਤਾਜਪੋਸ਼ੀ ਸੁਖਬੀਰ ਬਾਦਲ ਦੀ, ਚਾਂਸਸ ਆਰ। ਹੋ ਸਕਦਾ ਕੋਈ ਹੋਰ ਹੋਵੇ, ਪਰ ਉਹ ਸੁਖਬੀਰ ਤੋਂ ਬਾਹਰ ਨਹੀਂ ਹੋ ਸਕਦਾ। ਪਰ ਮੈਨੂੰ ਇਉਂ ਨਹੀਂ ਲੱਗਦਾ ਹੈ ਕਿ ਸੁਖਬੀਰ ਬਾਦਲ ਕਿਸੇ ਤੇ ਵੀ ਇਤਬਾਰ ਕਰੇਗਾ। ਸੁਖਬੀਰ ਬਾਦਲ ਆਪ ਹੀ ਪ੍ਰਧਾਨ ਬਣੇਗਾ, ਚਾਂਸਸ ਆਰ ਆ। Maybe I'm wrong. ਤੁਸੀਂ ਜੇ ਤੁਹਾਡੇ ਮਨ 'ਚ ਕੁਛ ਹੈ ਵਿਚਾਰ ਵੀ ਉਹ ਕਿਸੇ ਹੋਰ ਨੂੰ ਬਣਾਏਗਾ ਜਾਂ, let's discuss this thing. ਜਿਹੜੇ ਬਾਗੀ ਨੇ, ਉਹਨਾਂ ਨੇ sgpc ਦੇ ਪ੍ਰਧਾਨ ਮਿਸਟਰ ਧਾਮੀ ਨੂੰ ਇੱਕ ਚਿੱਠੀ ਲਿਖੀ ਹੈ, ਜਿਹਦੇ ਵਿੱਚ ਕਿਹਾ ਕਿ ਅਕਾਲ ਤਖਤ ਤੋਂ ਭਗੌੜਿਆਂ ਨੂੰ ਅ, ਤੇਜਾ ਸਿੰਘ ਸਮੁੰਦਰੀ ਹਾਲ ਵਰਤਣ ਦੀ ਇਜਾਜ਼ਤ ਨਾ ਦਿੱਤੀ ਜਾਵੇ। ਗੱਲ ਤਾਂ ਠੀਕ ਹੈ, ਹੈ ਤਾਂ ਭਗੌੜੇ ਨੇ ਉਹ। ਜੋ ਕੁਝ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਦ- ਦੋ ਦਸੰਬਰ ਦਾ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਭਰਤੀ ਕੀਤੀ ਜਾਵੇ akali dal ਦੀ, ਤੇ ਉਸ ਤੋਂ ਬਾਅਦ ਜਿਹਨੂੰ ਵੀ ਚੁਣਨਾ ਚੁਣ ਲਿਆ ਜਾਵੇ। ਛੇ ਮਹੀਨੇ ਤਾਂ ਹੋਏ ਹੀ ਨਹੀਂ। ਸੋ it means ਇਹਨਾਂ ਨੇ ਆਪ ਦਾ ਕੰਮ ਕਰ ਰਹੇ ਆ। ਅਕਾਲ ਤਖਤ ਬਿਲਕੁਲ ਇਨਕਾਰ ਦਿੱਤਾ ਗਿਆ। ਇਹ ਅਕਾਲ ਤਖਤ ਤੋਂ ਬਾਗੀ ਨੇ ਜਿਹੜੇ ਭਗੌੜੇ ਨੇ।